ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੇ ਵਸਣ ਕੀਤੇ ਸਨ ਵੱਲਾ ਗੁਰੂ ਕਾ ਗੱਲਾਂ ਮਾਈਆਂ ਰੱਬਰ ਜਾਈਆਂ ਭਗਤੀ ਲਾਈਆਂ ਸੰਗਤ ਜੀ ਦਰਸ਼ਨ ਕਰਿਓ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਵੱਲਾ ਜਿਲ੍ਹਾ ਅੰਮ੍ਰਿਤਸਰ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਇਥੋਂ ਦਾ ਸਾਰਾ ਇਤਿਹਾਸ ਸੁਣ ਕੇ ਆਪ ਜੀ ਨੂੰ ਆਨੰਦ ਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਇਆ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਸੋਚਿਆ ਵੀ ਕਿਉਂ ਆਪ ਸੰਗਤ ਨੂੰ ਇਹ ਦਰਸ਼ਨਦਾਰੇ ਕਰਵਾਏ ਜਾਣ ਇਸ ਪੌਣ ਪਿੱਤਰ ਹਸਤਾਨ ਦੇ ਇਹ ਸਥਾਨ ਅੰਮ੍ਰਿਤਸਰ ਤੋਂ ਤਕਰੀਬਨ 7 ਕਿਲੋਮੀਟਰ ਦੀ ਦੂਰੀ ਤੇ ਪੂਰਬ ਵੱਲ ਸ਼ਸ਼ੋਭਿਤ ਹੈ ਗੁਰ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਗੱਦੀ ਤੇ ਬਰਾਜਮਾਨ ਹੋਣ ਤੋਂ ਬਾਅਦ ਪਹਿਲਾਂ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਦਾਰੇ ਲਈ ਅਤੇ ਫਿਰ ਇਸ ਸਥਾਨ ਤੇ ਪਹੁੰਚੇ ਸਨ ਦਰਸਲ ਜਦੋਂ ਗੁਰਤੇਗ ਬਾਦ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਮੱਖਣਸ਼ਾ ਲਬਾਣਾ ਭਾਈ ਦਵਾਰਕਾ ਦਾਸ ਭਾਈ ਗੜੀਆ ਦੇ ਨਾਲ ਅੰਮ੍ਰਿਤਸਰ ਸਹਿ ਵਿਖੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਰਦਾਰੇ ਕਰਨ ਵਾਸਤੇ ਪਹੁੰਚੇ ਤਾਂ ਉਸ ਸਮੇਂ ਪ੍ਰਬੰਧਕ ਮੀਣੇ ਪ੍ਰੀਤੀ ਚੰਦ ਦੇ ਪੁੱਤੇ ਹਰੀ ਜੀ ਸੋਢੀ ਨੇ ਹਰਮੰਦਰ ਸਾਹਿਬ ਦੇ ਦਰਸ਼ਨੀ ਦਰਯੋੜੀ ਦੇ ਦਰਵਾਜ਼ੇ ਜਿਹੜੇ ਆ ਬੰਦ ਕਰਕੇ ਚਾਬੀਆਂ ਸਰੋਵਰ ਦੇ ਵਿੱਚ ਸੁੱਟ ਦਿੱਤੀਆਂ ਸੀਗੀਆਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਮੱਥਾ ਟੇਕ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਜੇ ਹੱਥ ਇੱਕ ਪਾਸੇ 베ਰੀ ਹੀਠਾਂ ਬੈਠ ਗਏ ਤੇ ਫਿਰ ਪਿੰਡ ਵੱਲ ਆਵਲ ਚਲੇ ਗਏ ਸਨ ਪਿੰਡ ਦੀ ਸੰਗਤ ਅਤੇ ਇੱਕ ਬੁੱਢੀ ਮਾਈ ਹਰੋਜੀ ਗੁਰੂ ਸਾਹਿਬ ਦੀ ਬਹੁਤ ਸ਼ਰਧਾ ਤੇ ਸਤਿਕਾਰ ਕਰਦੇ ਸਨ ਤੇ ਗੁਰੂ ਸਾਹਿਬ ਜੀ ਪਿੰਡ ਵੱਲੇ ਦੇ ਪੂਰਬ ਵਾਲੇ ਪਾਸੇ ਮਾਤਾ ਹਰੋਜੀ ਦੇ ਘਰ ਜਾ ਪਹੁੰਚੇ ਉਹਨਾਂ ਨੇ ਗੁਰੂ ਸਾਹਿਬ ਜੀ ਦੀ ਖੁਸ਼ੀ ਨਾਲ ਬਹੁਤ ਰੱਜ ਕੇ ਸੇਵਾ ਕੀਤੀ। ਉਧਰ ਜਦੋਂ ਪ੍ਰਿਸ਼ਟ ਪੁਜਾਰੀਆਂ ਨੇ ਦੇਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਚਲੇ ਗਏ ਹਨ ਤਾਂ ਮੁਰਦ ਦਰਵਾਜ਼ੇ ਖੋਲ ਕੇ ਦਰਬਾਰ ਸਾਹਿਬ ਜਾ ਬੈਠੇ ਸਨ। ਇਹ ਸਮੇਂ ਭਾਈ ਮੱਖਣ ਸ਼ਾਹ ਲਬਾਣਾ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੱਲ ਚੁੱਕੀ ਸੀ ਕਿ ਪੁਜਾਰੀਆਂ ਨੇ ਗੁਰੂ ਸਾਹਿਬ ਦਾ ਨਰਾਦਰ ਕੀਤਾ ਹੈ। ਪਹਿਲਾਂ ਤਾਂ ਭਾਈ ਮੱਖਣ ਸ਼ਾਹ ਨੇ ਕਰਨੀ ਦਾ ਫਲ ਦੇ ਕੇ ਉੱਥੋਂ ਕੱਢਣ ਦਾ ਸੋਚਿਆ ਪਰ ਗੁਰੂ ਸਾਹਿਬ ਜੀ ਦੀ ਆਗਿਆ ਤੋਂ ਬਿਨਾ ਉਹ ਅਜਿਹਾ ਨਹੀਂ ਸੀ ਕਰ ਸਕਦੇ ਇਸ ਲਈ ਪੁਜਾਰੀਆਂ ਨੂੰ ਸਖਤ ਤਾੜਨਾ ਕਰਕੇ ਉਹ ਵੀ ਪਿੰਡ ਵੱਲੇ ਗੁਰੂ ਜੀ ਦੇ ਪਾਸ ਆ ਪਹੁੰਚੇ ਸਨ ਜਦੋਂ ਅਮਰਸਰ ਸਾਹਿਬ ਦੀਆਂ ਸੰਗਤਾਂ ਨੂੰ ਪੁਜਾਰੀਆਂ ਦੁਆਰਾ ਗੁਰੂ ਜੀ ਦੇ ਕੀਤੇ ਨਰਾਦਰ ਦਾ ਪਤਾ ਲੱਗਾ ਤਾਂ ਸੰਗਤਾਂ ਨੇ ਬਹੁਤ ਅਫਸੋਸ ਜ਼ਾਹਿਰ ਕੀਤਾ ਤੇ ਬੀਬੀਆਂ ਦਾ ਇਸ ਜਗ੍ਹਾ ਤੇ ਇੱਕ ਜਥਾ ਪਿੰਡ ਵੱਲ ਚਲਾ ਗਿਆ ਇੱਥੇ ਪਹੁੰਚ ਕੇ ਬੀਬੀਆਂ ਨੇ ਅਥਾ ਸ਼ਰਧਾ ਨਾਲ ਗੁਰੂ ਸਾਹਿਬ ਜੀ ਦੀ ਰੱਜ ਕੇ ਸੇਵਾ ਕੀਤੀ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸ਼ਰਧਾ ਵੇਖ ਕੇ ਬਚਨ ਕੀਤੇ ਵੱਲਾ ਗੁਰੂ ਕਾ ਗੱਲਾ ਮਾਈਆਂ ਰਬ ਰਜਾਈਆਂ ਭਗਤੀ ਲਾਈਆਂ ਇਹੇ ਬਖਸ਼ਿਸ਼ ਕਰਕੇ ਗੁਰੂ ਜੀ 17 ਦਿਨ ਇੱਥੇ ਠਹਿਰੇ ਅੰਮ੍ਰਿਤਸਰ ਸਾਹਿਬ ਦੇ ਪ੍ਰੇਮੀਆਂ ਨੇ ਗੁਰੂ ਜੀ ਨੂੰ ਅੰਮਰਸਰ ਸਾਹਿਬ ਲੈ ਕੇ ਜਾਣ ਦੀ ਬਹੁਤ ਜ਼ੋਰਦਾਰ ਕੋਸ਼ਿਸ਼ ਕੀਤੀ ਪਰ ਗੁਰੂ ਸਾਹਿਬ ਨਾ ਗਏ ਜਿੱਥੇ ਨਿਰਾਦਰ ਕੀਤਾ ਹੋਵੇ ਗੁਰੂ ਸਹਿਬਾਨਾਂ ਦਾ ਉੱਥੇ ਫਿਰ ਗੁਰੂ ਸਾਹਿਬ ਕਿਉਂ ਜਾਣਗੇ ਗੁਰੂ ਜੀ ਨੇ ਇੱਥੇ ਨਿਵਾਸ ਕਰਨ ਦੀ ਯਾਦ 'ਚ ਇਹ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਗਿਆ ਗੁਰਦੁਆਰਾ ਸ਼੍ਰੀ ਕੋਠਾ ਸਾਹਿਬ ਜਿਸ ਸਥਾਨ ਦੇ ਆਪ ਜੀ ਦਰਸ਼ਨਦਾਰੇ ਕਰਿਓ ਹਰ ਸਾਲ ਇੱਥੇ ਸਾਲਾਨਾ ਜੋੜ ਮੇਲਾ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਜੀ ਮਨਾਇਆ ਜਾਂਦਾ ਹੈ ਜਿਸ ਸਥਾਨ ਦੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ ਸੰਗਤ ਜੀ ਇਸ ਪਾਣ ਪਿੱਤਰ ਸਥਾਨ ਤੇ ਹਰ ਸਾਲ 16 ਫਰਵਰੀ ਤੋਂ ਲੈ ਕੇ 18 ਮਾਰਚ ਤੱਕ ਮੇਲਾ ਜਿਹੜਾ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਤੇ ਲੱਖਾਂ ਹੀ ਸੰਗਤਾਂ ਜਿਹੜੀਆਂ ਆ ਇਸ ਪਾਣ ਪਿੱਤਰ ਸਥਾਨ ਤੇ ਨਤਮਸਤਕ ਹੁੰਦੀਆਂ ਹਨ ਜੋ ਵੀ ਸੰਗਤਾਂ ਦਰਸ਼ਕਾਰੀਆਂ ਨਵੜ ਪਾਗੀ ਹਰਾਂ ਤੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਇਹਦਾਂ ਦੀਆਂ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੋਰ ਵੀ ਸੰਗਤਾਂ ਪਾਣ ਪਿੱਤਰ ਸਥਾਨ ਦੇ ਦਰਸ਼ਕਦਾਰੇ